ਜਿਹੜਾ ਅੱਜ ਦਾ ਕੈਂਪ ਲਗਿਆ ਹੈ ਇਸਾ ਤਨਜੀ ਜੀ ਸੀ ਨਮਾਣਾ ਦੇ ਨਾਲ ਪੂਰੀ ਟੀਮ ਨੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ 1984 ਦਾ ਜੋ ਕਲੂਗਾਰਵ ਹੈ ਉਹਦੇ ਸਬੰਧ ਚ ਲਗਾਇਆ ਗਿਆ ਕਿਉਂਕਿ ਬੜਾ ਦੁਖਾਂਤ ਹੈ ਆਪਾਂ ਚਾਹੇ 1984 ਦਾ ਕਲੂਗਾਰੇ ਦੀ ਗੱਲ ਕਰੀਏ ਤੇ ਜਾਂ ਜੋ ਨਸਾਨੀ ਸ਼ਹਾਦਤ ਹੈਗੀ ਹੈ ਸੰਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਹਦੀ ਗੱਲ ਕਰੀਏ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਜੋ ਹਰ ਸਾਲ ਔਰ ਕਈ ਵਾਰਾਂ ਤੋਂ ਸਾਤਾ ਰنجੀਸੇ ਨਮਾਣਾ ਦੇ ਨੇ ਟੀਮ ਕਰਦੀ ਆ ਰਹੀ ਹੈ ਕਹਿੰਦੇ ਖੂਨਦਾਨ ਮਹਾਨ ਦਾ ਔਰ ਮੈਨੂੰ ਯਾਦ ਆ ਕਿ ਇੰਨੇ ਸਮੇਂ ਦੇ ਵਿੱਚ ਸੌਵਾਂ ਦੀ ਗਿਨਤਾ ਛੱਡੋ ਹਜ਼ਾਰਾਂ ਦੀ ਗਿਣਤੀ ਵਿੱਚ ਇਹਨੇ ਵੱਲੋਂ ਧਾਨ ਦਿੱਤੇ ਗਏ ਜਿਹੜੇ ਸਾਡੇ ਭਰਾਵਾਂ ਭੈਣਾਂ ਵੱਲੋਂ ਦਿੱਤੇ ਹੋਏ ਖੂਨ ਹੈ ਜਿਹਦੇ ਕੀ ਸੇਵਾ ਸੰਭਾਲ ਅਤੇ ਕੈਂਪ ਦੀ ਜਿਹੜੀ ਹੈ ਲਵਾਉਣ ਦੀ ਜ਼ਿੰਮੇਵਾਰੀ ਮੁੱਖ ਸੇਵਾਦਾਰ ਸ਼ਾਤਰੰਜੀ ਸਮਾਨਾ ਦੇ ਉੱਤੇ ਜਮਾਨਾ ਦੇ ਉੱਤੇ ਲੱਗੀ ਹੋਈ ਹੈ ਉਹ ਸੇਵਾ ਦਾ ਚੱਲਦਿਆਂ ਹਜ਼ਾਰਾਂ ਦੀ ਗਿਣਤੀ ਵਿੱਚ ਜ਼ਿੰਦਗੀਆਂ ਬਚਾਈਆਂ ਗਈਆਂ ਨੇ ਔਰ ਮੈਂ ਰਿਣੀ ਐ ਇਹਨਾਂ ਦਾ ਔਰ ਖੁਸ਼ਕਿਸਮਤ ਆ ਕਿ ਜਿੱਥੇ ਮੇਰੇ ਇਹਨਾਂ ਨਾਲ ਨਿੱਜੀ ਸੰਬੰਧ ਨੇ ਉਤੋਂ ਇਲਾਵਾ ਪਰਿਵਾਰਕ ਸੰਬੰਧ ਨੇ ਸਿਆਸੀ ਜ਼ਮਾਨ ਸਾਡੇ ਹੈਗਾ ਸੀ ਕੋ ਮਾਂ ਪਾਰਟੀ ਨੂੰ ਦੋਨਾਂ ਬਿਲੋਂਗ ਕਰਦੇ ਆ ਉਹਦੇ ਵਿੱਚ ਹੈਗੇ ਆ ਉਹ ਸ਼ਰਮਣੀ ਅਕਾਲੀ ਦਲ ਹੈ ਸ਼ਰਮਣੀ ਅਕਾਲੀ ਦਲ ਨੂੰ ਮਾਣ ਹੈ ਇਹਨਾਂ ਤੇ ਇਹਨਾਂ ਦੇ ਕੀਤੇ ਹੋਏ ਕੰਮਾਂ ਤੇ ਮੁਕਤਾਲੀ ਕੀਤੇ ਹੋਏ ਕੰਮ ਤੇ ਔਰ ਸਭ ਤੋਂ ਵੱਡੀ ਗੱਲ ਹੈਗੀ ਆ ਪੂਰੇ ਪੰਜਾਬ ਦੇ ਵਿੱਚ ਕੀਤੀ ਹੋਈ ਸੇਵਾ ਦੀ ਇਹਨਾਂ ਦਿੱਤੀ ਹੋਈ ਸੇਵਾ ਬਹੁਤ ਮਹਾਨ ਹੈ ਜਿੱਥੇ ਸਾਡੇ ਸਮਾਜ ਪ੍ਰਤੀ ਹੈਗੀ ਆ ਉਤੋਂ ਅਲਾਵਾ ਕਿਸਾਨੀ ਪ੍ਰਤੀ ਵੀ ਇਹਨਾਂ ਦੀ ਬਹੁਤ ਸੇਵਾ ਹੈ ਜਿਹਦੇ ਘਟਦੇ ਨੇ ਲੱਗੇ ਲੋਕ ਤੁਹਾਨੂੰ ਬੁਝਾ ਦੇ ਕਿ ਤੁਸੀਂ ਜਿੰਦਾਂ ਦਾਰ ਕੇ ਮਦਦ ਤੇ ਆਏ ਹੋ ਜਿਹਦੀ ਮਾਤਾ ਨੂੰ ਸਮਝ ਹੋਏ ਕੀ ਕਹਿ ਰਿਹਾ ਚਨਜੀਤ ਦੇ ਬਾਰੇ ਵੇਖੋ ਗੱਲ ਇਦਾਂ ਕਹਿੰਦੇ ਆ ਕਿ ਜਿਹੜੇ ਅਸੀਸਾਂ ਨੇ ਨਾ ਕੰਮ ਉਹ ਕਰਦੀਆਂ ਹੁਣ ਚੋਰ ਪ੍ਰਚਾਰ ਵਿੱਚ ਤਾਂ ਸਾਰੇ ਲੁਧਿਆਣੇ ਨੂੰ ਕਿ ਪੂਰੇ ਪੰਜਾਬ ਨੂੰ ਜਾਂ ਪੂਰੇ ਵਰਲਡ ਨੂੰ ਸਾਡੇ ਬਾਰੇ ਪਤਾ ਹੈ ਮੈਨੂੰ ਇੱਕ ਤੁਹਾਡੇ ਵਰਗੇ ਜਰਨਲਿਸਟ ਨੇ ਅੱਜ ਇੱਕ ਸਵਾਲ ਪੁੱਛਿਆ ਬਹੁਤ ਸਾਡਾ ਭਰਾ ਹੈ ਉਹ ਕਹਿੰਦਾ ਕੋ ਮਨਸਾ ਲੋਕੀ ਕਹਿੰਦਾ ਤੁਸੀਂ ਪੈਂਟ ਤੇ ਕਮੀਜ਼ ਜ਼ਿਆਦਾ ਬੰਦਦੇ ਹੋ ਕੁਰਦਾ ਵੇ ਮਾ ਘੱਟ ਬੰਦ ਸੋ ਐ ਤਰ੍ਹਾਂ ਦੀ ਐ ਤਾਂ ਕੁਰਦਾ ਬੰਦਦੇ ਹੋ ਮੈਂ ਕਿਹਾ ਕੋਈ ਜਾਨਵਰ ਹੁੰਦੇ ਨੇ ਜਿਹੜੇ ਅੰਦਰੋਂ ਕੁਝ ਹੋਰ ਹੁੰਦੇ ਤੇ ਬਾਹਰੋਂ ਕੁਝ ਹੋਰ ਹੁੰਦੇ ਆ ਮੇਰੇ ਤਾਂ ਅੰਦਰੋਂ ਵੀ ਉਹੀਆਂ ਤੇ ਬਾਹਰੋਂ ਵੀ ਉਹੀਆਂ ਇਸ ਕਰਕੇ ਮੈਂ 7 ਦਿਨਾਂ 'ਚ ਜੋ 6 ਦਿਨ ਆਪਣੇ ਕੋਟ ਆਪਣੇ ਪੈਂਟ ਸ਼ਰਟ ਹੀ ਬਣਾ ਕਿਉਂਕਿ ਭਾ ਇਹ ਤਾਂ ਆਮ ਸਾਰੇ ਪਰਿਵਾਰਾਂ 'ਚ ਆ ਆਮ ਪਰਿਵਾਰਾਂ 'ਚ ਉੱਠੇ ਹੋਏ ਆ ਸੋ ਮੈਨੂੰ ਜੋ ਪਿਆਰ ਸਤਿਕਾਰ ਔਰ ਰਸੀਸਾ ਦਾਨ ਕਰਨ ਦੇ ਵਿੱਚ ਔਰ ਖੂਨਦਾਨ ਚਾ ਕੇ ਮਿਲੀਆਂ ਨੇ ਉਹ ਸ਼ੀਸ਼ੇ ਮੈਨੂੰ ਲੋਕਾਂ ਦਾ ਝੂਠ ਬੋਲ ਕੇ ਨਹੀਂ ਮਿਲੀਆਂ ਸੋ ਪਿਆਰ ਚਾਹੀਦਾ ਹੈਗਾ ਪਰਿਵਾਰ ਦਾ ਪਰਿਵਾਰ ਦੀਆਂ ਸ਼ੀਸ਼ੇ ਚਾਹੀਦੀਆਂ ਬਿਰਗਾਂ ਦੇ ਸ਼ੀਸ਼ੇ ਨਹੀਂ ਆਂ ਔਰ ਮੈਂ ਜੇ ਪਹਿਲੇ ਗਿਆ ਕਿ ਖੂਨਦਾਨ ਮਹਾਨਦਾਨ ਹੈ ਕਈ ਜ਼ਿੰਦਗੀਆਂ ਬਚਾਉਂਦਾ ਜਦੋਂ ਸਾਡੀ ਜਿੰਦਗੀ ਜਿਹੜੀ ਬਚ ਗਈ ਸਾਨੂੰ ਉਹਦੀ ਅਸੀਸ ਮਿਲ ਗਈ ਤਾਂ ਮੈਨੂੰ ਲੱਗਦਾ ਇਲੈਕਸ਼ਨ ਨਾਲੋਂ ਵੱਡੀ ਮੈਨੂੰ ਉਹ ਸ਼ੀਸ਼ੇ ਮੇਰੀ ਜ਼ਿੰਦਗੀ ਜਿਹੜੀ ਬਚਾਉਂਦੀ ਹੈ ਫਲਕਾ ਵਾਸੀਆਂ ਨੂੰ ਵੀ ਅਪੀਲ ਕਰਨਾ ਚਾਹੂ ਜੀ ਮੈਂ ਜਿੰਨੇ ਲੁਧਿਆਣਾ ਪਛਵੀ ਦੇ ਮੇਰੇ ਪਰਿਵਾਰਕ ਮੈਂਬਰ ਨੇ ਜੋ ਕਿ 174000 ਦੀ ਸਾਡਾ ਪਰਿਵਾਰ ਹੈ ਤੇ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਤੁਸੀਂ ਅੱਗੇ ਵੀ ਸਾਰੋਂ ਦੇਖ ਲਿਆ ਉਹਨਾਂ ਨੂੰ ਪਰਿਵਾਰਕ ਮੈਂਬਰ ਬਣਾ ਕੇ ਉਹ ਦੇਖ ਚੁੱਕੇ ਆ ਪਰ ਉਹ ਆਪਣੇ ਸਕੇ ਹੋਏ ਕਿ ਨਹੀਂ ਹੋਏ ਤੁਸੀਂ ਜੱਜ ਕਰਨਾ ਪਰ ਮੈਂ ਜਿਹੜਾ ਹਮੇਸ਼ਾ ਹੀ ਇੱਥੇ ਜੰਬਿਆਵਲਿਆਂ ਮੈਂ ਦਾ ਸਵੇ ਤੁਹਾਡਾ ਸਾਥ ਚਾਹੀਦਾ ਮੈਨੂੰ ਔਰ ਤੁਹਾਡੇ ਸਾਥ ਨਾਲ 1.5 ਸਾਲ ਦਾ ਵਕਫਾ ਹੈ 1.5 ਸਾਲ ਦੇ ਵਕਫੇ ਵਿੱਚ ਆਪਾਂ ਸਾਰੇ ਰਲ ਕੇ ਉਹ ਕੰਮ ਕਰਾਂਗੇ ਜੋ ਬਈ 8 ਸਾਲ ਜ ਨਹੀਂ ਹੋਇਆ 8.5 ਸਾਲ ਜ ਨਹੀਂ ਹੋਇਆ ਸੋ ਮੇਰੀਆਂ ਬੇਨਤੀਆਂ ਇਹ ਸਰ ਰੋਟ ਦਾ ਸਪੋਰਟੜੀ ਹੈਗੀ ਹੈ ਉਹ ਸਾਨੂੰ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਨੂੰ ਜੋ ਨਿਸ਼ਾਨ ਸਾਡਾ ਤਖੜਿਆ